ਇਹਨਾ ਕੁਲਦੀਪ ਸਿੰਘ ਦੇ ਮਲਿਆ ਪਿੰਡ ਤੋਂ ਇਹਦੇ ਸਭਾਤ ਸਿਆਟ ਕੇ ਵੀ ਜਿਹੜੀ ਡਿਊਟੀ ਸਟੇਸ਼ਨ ਦੇ ਤੇ ਆਪਣੀ ਡਿਊਟੀ ਦੇ ਜਾਇਆ ਤੇ ਮਾ 9:00 ਤੋਂ 9:00 ਦੇ ਵਿਚਕਾਰ ਨੇਗਾ ਤੇ ਜਿਹੜਾ ਡਿਊਟੀ ਤੇ ਗਿਆ ਵਾ ਤੇ ਗਾੜੀਆਂ ਬਗਬੜੇ ਰਹਾ ਤਾਂ ਮੈਂ ਕਿਹਾ ਕੋਈ ਬੱਧੀ ਬਾਅਦ ਤੇ ਟੀਵੀ ਜਿਹੜਾ ਨੰਬਰ ਉਹ ਤੇਜ਼ ਰਫਤਾਰ ਤੇ ਗੌਂਗ ਵੇਲੇ ਆਣਗੇ ਉਹਨੇ ਦੂਜੀ ਸ਼ੈਡ ਬਹੁਤ ਜ਼ੋਰ ਦੀ ਟੱਕਰ ਮਾਰੀ ਆ ਟੱਕਰ ਇੰਨੀ ਜ਼ੋਰ ਦੀ ਉਹਦੇ ਐਰ ਬੈਗ ਵੀ ਖੁੱਲ ਗਏ ਔਰ ਜਿਹੜਾ ਸਾਡਾ ਮੋਟਰਸਾਈਕਲ ਇਹਦਾ ਕੁਲਦੀਪ ਸਿੰਘ ਦਾ ਉਹ ਕਢੋ ਕਢੋ 3 ਪੈਂਟੀਮੀਟਰ ਦੂਰ ਘੇੜਦਾ ਗਿਆ ਤੇ ਮੌਕੇ ਦੇ ਦੇਖੋ ਤੁਸੀਂ ਵੇਖਿਆ ਨਾ ਮੋਰਚੇ ਦੀ ਬਾਹਾਂ ਟੁੱਟੀਆਂ ਚੱਜ ਚੱਤਵਾ ਪਲਤਾਂ ਦੇ ਸਾਰਾ ਕੁਝ ਇੰਨੀ ਜ਼ੋਰ ਦੀ ਟੱਕਰੀ ਵੀ ਬਹੁਤ ਹੀ ਵੇਖਣਯੋਗ ਨੇ ਸਰਿਆ ਉਥੇ ਸਾਡੇ ਦੋ ਮਿਲਾਈ ਹੋਏ ਹੁਣ ਉਥੇ ਚਬਾਤਾਂ ਨੇ ਬਿਠੇ ਹੋ ਉਹ ਵੀ ਮੌਕੇ ਤੇ ਇਹਨਾਂ ਦੇ ਬਾਗਰੇ ਦਾ ਬੁੱਟਰ ਸਿੰਘ ਇਹ ਵੀ ਮਗਰਮਗਰ ਨਾਲ ਅਜ ਮਸਿਆਰ ਕੇ ਬਾਗੋੜੇ ਮੱਥਾ ਟੇਕਣ ਜਾ ਰਹੇ ਦੇਖੋ ਦੋਦੇ ਇਹਨਾਂ ਨੇ ਮੌਕੇ ਤੇ ਵੇਖ ਲਿਆ ਔਰ ਇਹੋ ਤੇ ਮੌਕੇ ਤੇ ਬਹੁਤ ਠੀਕ ਪਰ ਇਹ ਸਾਡਾ ਮਰਾਜ ਨੇ ਇਸਨ ਦੇ ਦੇਣਾ ਚਾਹੁੰਦੇ ਐ ਵੀ ਇੰਨੀ ਤੇਜ਼ ਵਾਰ ਕੇ ਡੇਰੇ ਪੁਲਿਸ ਨੇ ਉਥੇ ਗਈ ਪਰ ਉਸ ਮੋਕੇ ਦੇ ਇਹ ਸਿਰਫ ਐਕਸੀਡੈਂਟ ਪਰ ਜਿਹੜੇ ਕ੍ਰਿਮੀਨਲ ਪਰਚਾ ਵੀ ਹੈ ਮਾਰਨ ਵਾਲੀ ਗੱਲ ਕੀਤੀ ਹੈ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਜਿਹੜੇ ਗੱਡੀ ਦੇ ਮੋਕੇ ਦੇ ਫਰਾਰ ਹੋ ਗਏ ਜਾਂ ਫੜੇ ਗਏ ਫੜੇ ਗਏ ਉਥੇ ਲਾਗੇ ਬੈਗ ਤੇ ਭੱਜ ਗਏ ਉਥੋਂ ਫੜ ਲੈਂਦੇ ਪੁਲਿਸ ਨੇ ਪੁਲਸੀ ਹਾਜ਼ਰੀ ਦੇ ਵਿੱਚ ਪਰ ਇੱਥੇ ਅਸੀਂ ਚਾਹੁੰਦੇ ਵੀ ਜਦੋਂ ਐਸੇ ਜੇ ਕੰਮ ਹੁੰਦੇ ਆ ਇੱਥੇ ਸਖਤ ਪੁਲਿਸ ਠੋਕੇ ਕਾਰਵਾਈ ਕਰਨੇ ਕਿਤੇ ਪਰਚੇ ਬਹੁਤ ਢਿੱਲ ਕਰ ਦਿੰਦੇ ਜਾ ਕੇ ਉਹ ਰਿਸ਼ਤਾ ਜਿਹੜਾ ਖੇਡ ਗਾ ਰੋ ਕੋ ਜੁਤਨਾ ਕਰੇ ਗੱਡੀ ਡੇ ਚਲਾਉਂਦੇ ਇਹ ਮੈਡਿਕ ਵਿੱਚ ਆ ਇਹ ਮੈਡਿਕ ਦੋ ਵਜੇ ਸਿਸ਼ਤਾ ਦੀ ਫਾਦਰ ਦੇ ਮਦਰ ਫਾਦਰ ਦੇ ਵੀ ਤੇ ਮੌਤ ਹੋ ਗਈ ਤੇ ਉਹਦੇ ਐਸਜੀ ਦੇ 2013 ਦੇ ਉੱਤੇ ਨੌਕਰੀ ਮਿਲੀ ਹੋਈ ਹਾਂ ਜੀ ਫਾਦਰ ਸਾਹਿਬ ਦੀ ਨੌਕਰੀ ਮਿਲੀ ਪਰ ਅੱਜ ਬਚੇ ਕੋਈ ਨਹੀਂ ਕੱਲਾ ਕੱਲਾ ਬੇੜਾ ਹੈਗਾ ਉਨੇ ਦੇ ਦੋ ਬੱਚੇ ਭੈਣਾਂ ਹੀ ਦੋ ਵਿਆਹੀਆਂ ਹੋਈਆਂ ਪਰ ਘੜੀ ਉੱਜੜ ਗਿਆ ਸਾਰੇ ਮੈਂਡ ਵਿੱਚ ਇੰਨਾ ਕੰਤਾ ਹੀ ਜਾ ਰਹੇ ਹੈ ਤੇ ਉਹ ਕਹਿੰਦੇ ਆ ਵੀ ਚਲੋ ਮੈਂ ਜੋ ਇਹ ਕਾਰਵਾਈ ਚਲੋ ਉਹ ਤਾਂ ਇਹ ਕਰਨੇ ਕਰਨੇ ਪਰ ਜਿਹੜੀ ਆ ਪੁਲਿਸ ਨੂੰ ਜਿਹੜੀ ਆ ਉਹ ਦੇਖ ਦੇ ਖਰਾਬ ਸਖਤ ਕਾਰਵਾਈ ਕਰਨ ਲਈ ਮੰਗ ਕਰਦੇ ਆ ਕਿ ਜਿਹੜਾ ਵਾ ਇਹ ਆ ਬਿਉਂ ਇਕੱਲਾ ਹੀ ਐਕਸੀਡੈਂਟ ਇੱਕ ਹੁੰਦਾ ਇੱਕ ਉਹਨੂੰ ਸਪੀਡ ਰੋਂਗ ਸਾਈਡ ਤੇ ਮਾਰੀ ਆ ਬਤਰੀ ਬਤਰੀ ਵੀਰ ਦੀ ਉਹ ਕੀ ਲੱਗਦੇ ਡਾਡਾ ਮੇਰਾ ਪਤੀ ਯਾਰੀ ਕੁਲਜੀਤ ਸਿੰਘ ਜਿਸ ਤਰ੍ਹਾਂ ਐਕਸੀਡੈਂਟ ਹੋ ਗਿਆ ਨਾਲ ਐਕਸੀਡੈਂਟ ਇਤਰਾ ਹੋਇਆ ਵੀ ਉਹ 9 ਜੇ ਡਿਊਟੀ ਤੇ ਉਹਦੀ ਹੁੰਦੀ ਹੈ 9 ਜੇ ਡਿਊਟੀ ਤੇ ਜਾ ਰਿਹਾ ਸੀ ਤੇ ਬਾਬਾ ਸਿਧਾਨੇ ਦੇ ਲਾ ਕੇ ਅਸੀਂ ਗੱਡੀ ਵੇਖੀ ਆ ਵੀ ਬਹੁਤ ਸਪੀਡ ਦੇ ਵਿੱਚ ਗੱਡੀ ਜਿਹੜੀ ਆ ਰਹੀ ਸੀ ਤੇ ਨੌਕਾ ਰੌਂਡ ਸੈਂਡ ਆਣ ਕੇ ਰੱਜੀ ਆ ਤੇ ਉਹ ਤੇ ਬਹੁਤ ਹੀ ਭਿਆਨਕ ਬੜਾ ਅੱਧਾ ਕਿਲਾ ਨੂੰ ਖਿੱਚ ਕੇ ਨਾਲ ਲੈ ਜਾਂਦੇ ਰਹੇ ਗੱਡੀ ਕਿਹੜੀ ਗੱਡੀ ਸੀ ਕਿਹੜੇ ਮੋੜ ਤੇ ਸੀ ਕਾਰਪੀਓ ਗੱਡੀ ਇਹ ਬਕਸਾ ਮੋਰਚਾ ਕਰਦਾ ਇਹ ਕਾਰੀ ਡਿਊਟੀ ਕਰਦੇ ਤੇ ਬਿਜਲੀ ਬੋਰ ਦੇ ਦੇਖੀ ਕਰਦੇ ਚਾਰ ਕਈ ਇਹਨਾਂ ਨੂੰ ਨੌਕਰੀ ਕਰਦੇ ਇਹਨਾਂ ਨੂੰ ਡਾਕਸ ਖਲ ਹੋ ਗਿਆ ਇੱਕ ਤਕਰੀਬਨ ਤੇ ਇਹਨਾਂ ਵਿੱਚ ਤੇ ਵਿੱਚ ਕੌਣ ਕੌਣ ਹੈ ਪਰਿਵਾਰ ਦੇ ਵਿੱਚ ਦੋ ਸਹਤਰਾ ਜੀ ਤੇ ਦੋ ਬੇੜੇ ਦੇ ਬੱਚੇ ਛੋਟੇ ਜਾਂ ਵੱਡੇ ਬੱਚੇ ਛੋਟੇ ਜੇ ਇੱਕ 7 ਸਾਲ ਦਾ ਤੇ ਇੱਕ 8 ਮਹੀਨਾ ਦਾ ਜੀ ਬੱਚੇ ਜਿਹੜੀ ਇਹ ਪਾ ਜੀ ਐਕਸੀਡੈਂਟ ਹੋਇਆ ਗੱਡੀ ਵਾਲੇ ਨਾਲ ਉਹ ਗੱਡੀ ਕਿਧਰ ਆਪਣੇ ਆਪ ਭਰਾਰ ਰੱਖਾਂ ਪੜੇ ਗਏ ਦੇ ਗੱਡੀ ਵਾਲੇ ਨਾ ਤੇ ਦੂਜੀ ਬੈਗ ਤੇ ਚਲੇ ਗਏ ਉੱਥੇ ਖੜੇ ਰਹਿ ਗਏ ਪੁਲਿਸ ਵਾਲਿਆਂ ਨੂੰ ਕਹਿ ਬਿਨਾਂ ਨੂੰ ਹਰਾਤ ਵਿੱਚ ਲਾਓ ਹੁਣ ਵੇਖੋ ਪਤਾ ਨਹੀਂ ਲਿੰਦੇ ਆ ਕਿ ਨਹੀਂ ਲਿੰਦੇ ਇਹ ਗੱਲ ਦਾ ਪਤਾ ਨਹੀਂ ਹੁਣ ਆਪਣੇ ਕੀ ਮੰਗ ਆਪਣੇ ਮੰਗਾਈ ਉਹਦਾ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਕਿਉਂਕਿ ਇਸ ਤਰ੍ਹਾਂ ਰੌਂਡ ਸੈਕ ਤੇ ਗੱਡੀਆਂ ਮਾਰ ਲੱਗ ਕੇ ਤੇ ਬਨੇਕਾ ਹੀ ਐਕਸੀਡੈਂਟ ਹੁੰਦੇ ਆੜਾ ਤੇ ਉਹ ਪਤੀ ਜੀ ਦੀ ਉਮਰ ਕੋਈ ਨਹੀਂ 32 33 ਸਾਲ ਦੇ